ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਤਰਨਤਾਰਨ ਜ਼ਿਲ੍ਹੇ ਦੀ ਗੱਲ ਦੱਸਣ ਲੱਗਾ। ਸਾਡਾ ਪਿੰਡ ਟਾਂਡਾ ਅਤੇ ਅਸੀਂ ਫਤਿਹਾਬਾਦ ਤੋਂ ਆਪਣੇ ਪਿੰਡ ਨੂੰ ਆ ਰਹੇ ਸੀ ਅਤੇ ਜਦੋਂ ਅਸੀਂ, ਮੈਂ ਔਰ ਮੇਰੇ ਘਰ ਦੇ ਮੇਰੇ ਨਾਲ ਸੀ, ਅਸੀਂ ਜਦੋਂ ਆ ਰਹੇ ਸੀ ਅਤੇ ਅਸੀਂ ਖਡੂਰ ਸਾਹਿਬ ਤੋਂ ਮਤਲਬ ਮੋੜ ਜਾਂ ਖਡੂਰ ਸਾਹਿਬ ਮੋੜ ਤੋਂ ਵਹੀਂ ਪੀ ਨੂੰ ਜਦੋਂ ਆ ਰਹੇ ਸੀ ਨਾ, ਵਹੀਂ ਪੀ ਨੂੰ ਆ ਰਹੇ ਸੀ ਅਤੇ ਅੱਗੇ ਆ ਕੇ ਵਹੀਂ ਪੀ ਦੇ ਪਿੰਡ ਦੇ ਬਾਹਰ ਬਾਹਰ ਇੱਕ ਪਾਣੀ ਵਾਲੀ ਟੈਂਕੀ ਆ। ਪਾਣੀ ਵਾਲੀ ਟੈਂਕੀ ਹੈ ਅਤੇ ਜਦੋਂ ਅਸੀਂ ਉੱਥੋਂ ਪਾਣੀ ਵਾਲੀ ਟੈਂਕੀ ਤੋਂ ਖੱਬੇ ਪਾਸੇ ਮੁੜੇ ਅਤੇ ਸਾਡੇ ਪਿੱਛੇ ਦੋ ਮੋਟਰਸਾਈਕਲ ਆਉਂਦੇ ਸੀ। ਦੋਵਾਂ ਮੋਟਰਸਾਈਕਲ 'ਤੇ ਤਿੰਨ ਤਿੰਨ ਮੁੰਡੇ ਬੈਠੇ ਸੀ। ਉਹਨਾਂ ਨੇ ਸਿਰ ਸੁਰ ਐਂ ਕਚਰੇ ਕੀਤੇ ਸੀ, ਅਮਲੀ ਜਿਵੇਂ ਕਹਿ ਲਾਂ ਤੇ ਅਮਲੀ। ਅਤੇ ਉਹ ਜੋ ਸਾਡੇ ਪਿੱਛੇ ਤਿੰਨ ਆਉਣ ਡੇ ਸੀ, ਘਰ ਦੇ ਮੈਨੂੰ ਕਹਿੰਦੇ ਵੀ ਪਿੱਛੇ ਤਿੰਨ ਮੋਟਰਸਾਈਕਲ ਬੜੇ ਤੇਜ਼ ਆਉਣ ਡੇ ਆ, ਦੋ ਮੋਟਰਸਾਈਕਲ ਬੜੇ ਤੇਜ਼ ਆਉਣ ਡੇ ਅਤੇ ਤਿੰਨ ਤਿੰਨ ਮੁੰਡੇ ਬੈਠੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਦੋਸਤੋ, ਇੱਦਾਂ ਗੱਲ ਬਣੀ ਵੀ ਜਦੋਂ ਅਸੀਂ ਅੱਗੇ ਆਏ, ਵਾਹਵਾ ਅੱਧਾ ਕਿਲੋਮੀਟਰ ਅੱਗੇ ਆ ਕੇ ਅਤੇ ਅਸੀਂ ਖੱਬੇ ਪਾਸੇ ਮੁੜਨਾ ਸੀ। ਜਦੋਂ ਅਸੀਂ ਖੱਬੇ ਪਾਸੇ ਮੁੜਨਾ ਸੀ ਤਾਂ ਅਸੀਂ ਖੱਬੇ ਪਾਸੇ ਮੁੜ ਗਏ। ਖੱਬੇ ਪਾਸੇ ਮੁੜ ਗਏ ਅਤੇ ਜਿਹੜਾ ਇੱਕ ਮੋਟਰਸਾਈਕਲ ਸੀ ਨਾ, ਉਹ ਸਾ ਉਹ ਤੇਜ਼ ਸੀ, ਉਹ ਤੇਜ਼ ਸੀ ਅਤੇ ਉਹਦੇ ਕੋਲ ਮੁੜਿਆ ਹੀ ਨਾ ਗਿਆ, ਉਹ ਸਿੱਧਾ ਹੀ ਤਾਂ ਨਹਿਰ ਦੀ ਪੈਲੀ ਆ ਤਾਂਹ ਨੂੰ ਚੜ੍ਹ ਗਿਆ। ਉਹਨਾਂ ਬ੍ਰੇਕਾਂ ਬਰੂਕਾਂ ਮਾਰ ਲਈਆਂ। ਚਲੋ ਅਸੀਂ ਖੱਬੇ ਪਾਸੇ ਜਾ ਕੇ ਅਤੇ ਫਿਰ ਸੱਜੇ ਮੁੜਨਾ ਸੀ, ਸੱਜੇ ਮੁੜਨਾ ਸੀ ਅਤੇ ਜਦੋਂ ਅਸੀਂ ਵੇਖਿਆ ਵੀ ਪਿੱਛੇ ਵੀ ਮੁੰਡਿਆਂ ਨੇ ਮੁੰਡਿਆਂ ਕੋਲ ਮੋਟਰਸਾਈਕਲ ਨਹੀਂ ਮੁੜਿਆ, ਤੇਜ਼ ਸੀ, ਅਤੇ ਸਾਡਾ ਬਚਾਅ ਹੋ ਗਿਆ। ਸਾਡੇ ਕੋਲ ਮੇਰੇ ਪਜਾਮਾ ਕਮੀਜ਼ ਪਾਇਆ ਸੀ ਅਤੇ ਖੱਬੇ ਸੱਜੇ ਪਾਸੇ ਪਰਸ ਸੀ ਬਟੂਆ, ਉਹਨਾਂ ਨੇ ਉਹ ਖਿੱਚ ਲੈਣਾ ਸੀ, ਮੋਬਾਇਲ ਸੀ ਅਗਲੀ ਜੇਬ ਦੇ ਵਿੱਚ, ਉਹ ਵੀ ਉਹਨਾਂ ਖੋਹ ਲੈਣਾ ਸੀ। ਅਤੇ ਜਦੋਂ ਅਸੀਂ ਪਿੱਛੇ ਵੇਖਣ ਡਏ ਹਾਂ ਅਤੇ ਇੰਨੇ ਨੂੰ ਜਿਹੜਾ ਪਿੱਛੇ ਇੱਕ ਮੋਟਰਸਾਈਕਲ ਵਾਹਵਾ ਪੰਜਾਂ ਚੌਂ ਕਿੱਲਿਆਂ ਦੀ ਵਿੱਥ 'ਤੇ ਆ ਰਿਹਾ ਸੀ ਨਾ, ਉਹ ਵੀ ਮੋਟਰਸਾਈਕਲ ਉਹਨਾਂ ਦੇ ਕੋਲ ਆ ਗਿਆ। ਉਹ ਆ ਕੇ ਅਤੇ ਉਹਨਾਂ ਬ੍ਰੇਕ ਮਾਰੀ, ਉਹਨਾਂ ਉਹਨਾਂ ਕੋਲ ਆ ਕੇ ਬ੍ਰੇਕ ਮਾਰੀ। ਜਿਹੜਾ ਮੋਟਰਸਾਈਕਲ ਤਾਂਹ ਚੜ੍ਹਿਆ ਸੀ ਨਹਿਰ 'ਤੇ, ਉਹਨਾਂ ਵੀ ਪਛਾਣ ਨੂੰ ਘੁਮਾ ਲਿਆ। ਪਛਾਣ ਨੂੰ ਘੁਮਾ ਕੇ ਅਤੇ ਉਹ ਜਿਹੜੇ ਲੁਟੇਰੇ ਸੀ, ਸੱਜੇ ਛੇ ਜਾਣੇ ਸੀ ਦੋ ਮੋਟਰਸਾਈਕਲ 'ਤੇ, ਉਹ ਉੱਥੋਂ ਪਿਛਾਂਹ ਮੁੜ ਗਏ। ਉੱਥੋਂ ਪਿੱਛੇ ਮੁੜ ਕੇ ਅਤੇ ਅਸੀਂ ਮੁੜ ਕੇ ਵੇਖਿਆ ਅੱਗੇ, ਫਿਰ ਅਸੀਂ ਜਾ ਕੇ ਅਤੇ ਆਪਣਾ ਜਿੱਦਾਂ ਤੁਹਾਨੂੰ ਦੱਸਿਆ ਵੀ ਸੱਜੇ ਮੁੜ ਕੇ ਅਤੇ ਫਿਰ ਖੱਬੇ ਨੂੰ ਮੁੜਨਾ ਸੀ, ਪੁਲ ਸੀ ਅੱਗੇ, ਬਾਈਕਾਂ ਬਿਲਕੁਲ ਨਾਲ ਨਾਲ ਬਾਈਕਾਂ ਬੜੀਆਂ ਸੀ। ਅਤੇ ਉਹਨਾਂ ਸੋਚਿਆ ਹੋਣਾ ਵੀ ਸ਼ਾਇਦ ਇਹਨਾਂ ਬਾਈਕਾਂ ਦੇ ਨਾਲ ਆਦਮੀ ਹੋਣ ਅਤੇ ਉਹਨਾਂ ਨੇ ਅਸੀਂ ਅੱਗੇ ਜਾ ਕੇ ਅਤੇ ਵੇਖਿਆ ਅਤੇ ਉਹ ਉੱਥੋਂ ਦੋਵੇਂ ਮੋਟਰਸਾਈਕਲ ਸਹੀ ਦੇ ਸਹੀ ਆਦਮੀ ਲੈ ਕੇ ਅਤੇ ਪਿੱਛੇ ਮੁੜ ਗਏ। ਪਿੱਛੇ ਮੁੜ ਗਏ। ਇਸ ਤਰ੍ਹਾਂ ਸਾਡਾ ਅੱਜ ਨਾ ਬਚਾਅ ਹੋ ਗਿਆ। ਅਤੇ ਜੇ ਪੁਲਾਂ ਤੋਂ ਅੱਗੇ ਉਹ ਕਿਤੇ ਪੁਲਾਂ ਤੋਂ ਅੱਗੇ ਸਾਡੇ ਪਿੱਛੇ ਆ ਜਾਂਦੇ, ਪੁਲ ਲੰਘ ਕੇ, ਅਤੇ ਫਿਰ ਸਿੱਧਾ ਰੋਡ ਸੀ, ਉਹਨਾਂ ਪਿੱਛੋਂ ਆਉਣਾ ਸੀ ਅਤੇ ਮੇਰਾ ਜਿਹੜਾ ਸੱਜੇ ਬੰਨੇ ਵਾਲੀ ਜੇਬ ਸੀ, ਪਰਸ ਸੀ, ਬਟੂਆ ਉਹਨਾਂ ਪੁੱਟ ਕੇ ਅਤੇ ਲੈ ਜਾਣਾ ਸੀ। ਅਤੇ ਇਸ ਤਰ੍ਹਾਂ ਜਿਹੜੀ ਉਹ ਸਾ ਸਾਡਾ ਜਿਹੜਾ ਪੰਜ ਸੱਤ ਦਸ ਹਜ਼ਾਰ ਦਾ ਜਿਹੜਾ ਬਚਾਅ ਹੋ ਗਿਆ। ਅਤੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਮੇਰੇ ਵੀਰ ਸਫ਼ਰ ਕਰਦੇ ਆ ਨਾ, ਉਹ ਥੋੜ੍ਹਾ ਜਿਹਾ ਚੁਕੰਨੇ ਹੋ ਕੇ ਸਫ਼ਰ ਕਰੋ, ਕਿਉਂਕਿ ਅਸੀਂ ਵੀ ਚੁਕੰਨੇ ਸੀ ਅਤੇ ਇੱਕਦਮ ਮੈਂ ਮੋੜ ਤੋਂ ਹੌਲੀ ਨਹੀਂ ਕੀਤਾ ਅਤੇ ਖੱਬੇ ਮੋੜਤਾ ਸਪੀਡ ਦੇ ਵਿੱਚ ਹੀ ਸਪੀਡ ਦੇ ਵਿੱਚ ਹੀ ਮੋੜਤਾ ਅਤੇ ਉਹਨਾਂ ਦਾ ਸਿੱਧਾ ਤਾਂਹ ਚੜ੍ਹ ਗਿਆ। ਮੈਂ ਉਹਨਾਂ ਨੂੰ ਰਾਹ ਨਹੀਂ ਦਿੱਤਾ। ਇਸ ਤਰ੍ਹਾਂ ਜਿਹੜਾ ਸਾਡਾ ਸੀ ਉਹ ਬਚਾਅ ਹੋ ਗਿਆ, ਅਸੀਂ ਲੁੱਟ ਖੋਹ ਤੋਂ ਬਚ ਗਏ ਹਾਂ। ਅਤੇ ਮੇਰੇ ਵੀਰ ਜਿਹੜੇ ਸਫ਼ਰ ਕਰਦੇ ਆ, ਉਹ ਚੁਕੰਨੇ ਹੋ ਕੇ ਥੋੜ੍ਹੇ ਜਿਹਾ ਸਫ਼ਰ ਕਰੋ, ਖਾਸ ਕਰਕੇ ਪੂਰੀ ਦੁਪਹਿਰ ਟਿਕੀ ਹੁੰਦੀ ਨਾ, ਉਦੋਂ ਚੁਕੰਨੇ ਹੋ ਕੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।